ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ Anandpur sahib ਦੇ ਵਿੱਚੋਂ ਵਿੱਚ ਇਹ ਗੁਰਦੁਆਰਾ ਸਾਹਿਬ ਹੈ ਤੇ ਬਾਬਿਆਂ ਕੋਲ ਇਹਨਾਂ ਦੀ ਦੇਖ ਰੇਖ ਹੈ, ਤਰਨਾ ਦਲ ਵਾਲਿਆਂ ਕੋਲ। ਤੇ ਬਾਕੀ ਤੁਹਾਨੂੰ ਉਹਦੀ ਪੂਰੀ ਜਾਣਕਾਰੀ ਮੈਂ ਹੁਣ ਵੀਡੀਓ 'ਚ ਅੱਗੇ ਦਊਂਗਾ, ਬਣੇ ਰਹੋ। ਇਹ ਆਪਾਂ ਇੱਕ ਜਿਵੇਂ Anandpur sahib ਦੇ ਜਿਹੜੇ ਵਸਨੀਕ ਹੈ ਲੋਕਲ, ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਸਾਹਮਣੇ ਆਪਣੇ ਪਾਰਕ ਹੈ ਪੰਜ ਪਿਆਰਾ, ਇਸ ਸਾਈਡ ਕਾਲਜ ਵਗੈਰਾ ਜਿਹੜਾ, ਸਾਹਮਣੇ ਪਾਵਰ ਕਲੋਨੀ ਹੈ, ਉਹਦੇ ਨਾਲ ਹੀ ਇਹ ਇੱਧਰ ਗੁਰਦੁਆਰਾ ਸਾਹਿਬ ਹੈ। ਤੇ ਇਹ ਹੈਗਾ ਜੀ ਅਸਥਾਨ ਛੇਵੇਂ ਪਾਤਸ਼ਾਹੀ ਨਾਲ ਸੰਬੰਧਿਤ। ਇਹ ਜੋ ਤੁਸੀਂ ਬੜਾ ਜਿਹਾ ਬੂਟਾ ਦੇਖ ਰਹੇ ਹੋ ਬੋਹੜ, ਇਹ ਬੋਹੜ ਦਾ ਦਰਖਤ ਮਹਾਰਾਜ ਦੇ ਸਮੇਂ ਦਾ। ਤੇ ਬਾਕੀ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਅੱਗੇ ਦੱਸਦਾ ਹਾਂ, ਬਣੇ ਰਹੋ ਤੁਸੀਂ ਵੀਡੀਓ 'ਚ। ਹਾਂਜੀ, ਇਹ ਹੈ ਅੱਗੇ ਉਹ ਸਥਾਨ, ਆਜੋ ਦਿਖਾਈਏ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਬੋਹੜ ਸਾਹਿਬ। ਭਾਵ ਇੱਥੇ ਬੋਹੜ ਦਾ ਬੜਾ ਜਿਹਾ ਜੋ ਦਰਖਤ ਹੈ, ਉਹਦੇ ਪਿਛਲੀ ਜੋ ਗੱਲਬਾਤ ਹੈ ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦਾ। ਤੇ ਇੱਥੇ ਦੋ ਇਤਿਹਾਸਕ ਚੀਜ਼ਾਂ ਹੈ। ਇੱਕ ਤਾਂ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਖੂਹ, ਇਹ ਗੁਰੂ ਮਹਾਰਾਜ ਦੇ ਸਮੇਂ ਦਾ ਖੂਹ, ਉਹਨਾਂ ਦੇ ਆਪਣੇ ਹੱਥੀਂ ਤਿਆਰ ਕਰਵਾਇਆ ਗਿਆ ਇਹ ਖੂਹ ਹੈ ਜੀ। ਤੇ ਆਜੋ ਇੱਕ ਝਾਤ ਆਪਾਂ ਮਾਰ ਲਈਏ ਇਤਿਹਾਸ 'ਤੇ ਵੀ, ਤੇ ਕੀ ਹੈ ਇਤਿਹਾਸ, ਤੁਸੀਂ ਇੱਥੇ ਆਰਾਮ ਨਾਲ ਸਕਰੀਨਸ਼ੋਟ ਲੈ ਕੇ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਇਹ ਮੋਟਾ ਮੋਟਾ ਜਿਹੜਾ ਉਹ ਦੱਸ ਦਿੰਦਾ। ਇਹ ਜਿਹੜਾ ਅਸਥਾਨ ਹੈ ਜੀ, ਇਸ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਛੇਵੇਂ ਪਾਤਸ਼ਾਹ ਸਾਡੇ, ਉਹਨਾਂ ਦਾ ਜੋ ਕਿ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ, ਇਹ ਸਥਾਨ। ਤੇ ਜਦੋਂ ਇਸ ਸਥਾਨ 'ਤੇ ਖੂਹ ਤਾਂ ਚਲੋ ਹੁੰਦਾ ਸੀਗਾ ਸਹੀ, ਤੇ ਨਾਲ ਨਾਲ ਤੁਸੀਂ ਇਹ ਦਰਸ਼ਨ ਕਰਦੇ ਰਹੋ। ਇਹ ਸਾਹਮਣੇ ਜੋ ਹੈ ਇਹ ਹੈ ਉਹ ਪੁਰਾਤਨ ਬੋਹੜ, ਕਿ ਬਹੁਤ ਹੀ ਲੰਬਾ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਤੁਹਾਡੇ ਜਿੰਨਾ ਕੁ ਮੇਰੇ ਕੈਮਰੇ 'ਚੋਂ ਕਵਰ ਹੋਇਆ, ਬਾਕੀ ਸਾਈਡਾਂ ਨੂੰ ਖੱਬੇ ਸੱਜੇ ਦੋਨਾਂ ਪਾਸੇ, ਤੇ ਈਵਨ ਕਿ ਸੜਕ ਵਾਲੀ ਸਾਈਡ ਵੀ ਇਹਨਾਂ ਨੇ ਕਾਫੀ ਚੀਜ਼ ਉਹਨੂੰ ਮਤਲਬ ਕੰਟਰੋਲ ਕੀਤਾ ਹੋਇਆ, ਲੇਕਿਨ ਕਾਫੀ ਸੜਕ ਵਾਲੀ ਸਾਈਡ ਵੀ ਇਹ ਵਧਿਆ ਹੋਇਆ ਤੇ ਇਹਨੂੰ ਵੱਢਦੇ ਨਹੀਂ ਹੈ ਉਹ। ਲੇਕਿਨ ਇਹਨੂੰ ਜਿਵੇਂ ਕੰਟਰੋਲ ਕਰਨ ਵਾਸਤੇ ਕੋਈ ਜਿਵੇਂ ਕੋਈ ਨਵੀਂ ਟਾਹਣੀ ਚੱਲ ਰਹੀ ਹੈ, ਉਹਨੂੰ ਰੱਸੀ ਪਾ ਕੇ ਥੋੜ੍ਹਾ ਜਿਹਾ ਘੁਮਾ ਲਿਆ ਜਾਂ ਕਿੱਦਾਂ, ਕਿਉਂਕਿ ਅੱਗੇ ਸੜਕ ਵੀ ਡਿਸਟਰਬ ਹੁੰਦੀ ਹੈ। ਲੇਕਿਨ ਇਹ ਬਹੁਤ ਚਾਰੇ ਤਰਫ ਫੈਲਿਆ ਵਾ ਮਤਲਬ ਬੋਹੜ ਹੈ। ਇੱਕ ਤੁਸੀਂ ਪਿੱਛੇ ਟਾਹਣੀ ਦੇਖੋਗੇ ਇਹਦੀ, ਉਹ ਬਿਲਕੁਲ ਦਰਬਾਰ ਸਾਹਿਬ ਦੇ ਉੱਪਰ ਤੋਂ ਹੋ ਕੇ ਬੈਕ ਸਾਈਡ ਨੂੰ ਗਈ ਹੋਈ ਹੈ। ਇਹ ਦੋ ਤਿੰਨ ਇਹ ਉਰੇ ਬੋਹੜ ਹੈ। ਤੇ ਨਾਲ ਨਾਲ ਤੁਸੀਂ ਦਰਸ਼ਨ ਕਰਦੇ ਰਹੋ। ਮੈਂ ਆਪਣੀ ਗੱਲ ਕਰਾਂ ਪੂਰੀ ਕਿ ਇਤਿਹਾਸ ਉਰੇ ਇਸ ਦਾ ਹੈ ਕਿ ਜਦੋਂ ਇੱਥੇ ਮਹਾਂਪੁਰਖਾਂ ਨੇ, ਜੋ ਕਿ ਉਰੇ ਲਿਖਿਆ ਹੋਇਆ ਇਹਨਾਂ ਨੇ, ਤਰਨ ਤਾਰਨ ਤੋਂ ਸੀਗੇ ਮਹਾਂਪੁਰਖ ਸੱਚਖੰਡ ਵਾਸੀ, ਤੇ ਉਹਨਾਂ ਨੇ ਇੱਥੇ ਆ ਕੇ ਜਦੋਂ ਸੇਵਾ ਇਹਦੀ ਸ਼ੁਰੂ ਕਰਨੀ ਕੀਤੀ ਹੈ ਇਸ ਸਥਾਨ ਦੀ, ਕਿਉਂਕਿ ਇੱਥੇ ਪੁਰਾਤਨ ਜੋ ਖੂਹ ਸੀਗਾ ਉਹ ਬਰਕਰਾਰ ਸੀਗਾ ਇੱਦਾਂ ਹੀ। ਫਿਰ ਇਹ ਜੋ ਬੋਹੜ ਹੈ ਪਹਿਲਾਂ ਸੁੱਕ ਚੁੱਕਿਆ ਸੀ, ਫਿਰ ਆਪਣੇ ਆਪ ਹੀ ਇਹ ਜਦੋਂ ਇਸ ਸਥਾਨ ਦਾ ਉਰੇ ਕੰਮ ਹੋਣ ਲੱਗਿਆ, ਆਪਣੇ ਆਪ ਹੀ ਹਰਾ ਹੋ ਗਿਆ। ਹਰਾ ਹੋਣ ਤੋਂ ਬਾਅਦ 'ਚ ਉਹ ਮਤਲਬ ਦੇਖਦੇ ਦੇਖਦੇ ਬਹੁਤ ਵਧੀਆ ਫੁੱਲਿਆ। ਉਹੀ ਇਹ ਬੋਹੜ ਹੈ, ਇਹਨੂੰ ਮਤਲਬ ਦੁਬਾਰੇ ਨਹੀਂ ਲਾਇਆ ਗਿਆ, ਪੱਟਿਆ ਨਹੀਂ ਗਿਆ, ਮਹਾਰਾਜ ਦੇ ਸਮੇਂ ਦਾ ਇਹ, ਲੇਕਿਨ ਇਹ ਵਧਿਆ ਜ਼ਰੂਰ ਹੈ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਤੇ ਤੁਹਾਨੂੰ ਮੈਂ ਦਰਸ਼ਨ ਕਰਾਏ ਖੂਹ ਦੇ ਪਹਿਲਾਂ ਤੇ ਉਸ ਤੋਂ ਬਾਅਦ ਬੋਹੜ ਦੇ। ਤੇ ਆਜੋ ਫਿਰ ਅੱਗੇ ਦੱਸੀਏ ਤੁਹਾਨੂੰ ਏਰੀਏ ਬਾਰੇ, ਫਿਰ ਕਰਦੇ ਅੱਗੇ ਗੱਲਬਾਤ। ਹਾਂਜੀ, ਇਹ ਕੀਤੇ ਹੈ ਤੁਸੀਂ ਦਰਸ਼ਨ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਬੋਹੜ ਸਾਹਿਬ, ਜੋ ਕਿ ਜਿਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਕਿਵੇਂ ਉਹ ਹਰਾ ਹੋ ਗਿਆ ਜਦੋਂ ਉਰੇ ਬਾਬਾ ਜੀ ਨੇ ਸੇਵਾ ਉਰੇ ਸ਼ੁਰੂ ਕੀਤੀ ਸੀਗੀ। ਤੇ ਨਾਲ ਤੁਸੀਂ ਖੂਹ ਦੇ ਦਰਸ਼ਨ ਕੀਤੇ। ਤੇ ਬਾਕੀ ਮੈਂ ਦਿਖਾ ਦਿਆਂ ਤੁਹਾਨੂੰ ਇੱਕ ਵਾਰ ਫਿਰ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਜਦੋਂ ਆਪਾਂ ਚਲੋ ਲੋਕਲ ਬੰਦੇ ਨੂੰ ਤਾਂ ਪਤਾ ਹੀ ਹੈ, ਕੋਈ ਬਾਹਰੋਂ ਅੰਦਰੋਂ ਕੋਈ ਆਉਂਦਾ ਬੰਦਾ ਤਾਂ ਉਹਨੂੰ ਜਲਦੀ ਸਮਝ ਆ ਜੇ, ਕਿਉਂਕਿ ਆਪਣਾ ਮੋਟਿਵ ਮੇਨ ਇਹ ਰਿਹਾ ਜੀ ਸ਼ੁਰੂ ਤੋਂ ਕਿ ਆਪਾਂ ਚਲੋ ਜਿਹੜੇ ਬੜੇ ਗੁਰਦੁਆਰਾ ਸਾਹਿਬ ਹੈ ਉਹਦੀ ਤਾਂ ਚਲੋ ਪਾ ਹੀ ਲਈਦੀ ਹੈ, ਵੀਡੀਓ ਵਗੈਰਾ ਬਣਾ ਲਈਦੀ ਹੈ, ਔਰ ਉਹਦੇ ਬਾਰੇ ਜ਼ਿਆਦਾ ਲੋਕਾਂ ਨੂੰ ਪਤਾ ਵੀ ਹੁੰਦਾ। ਲੇਕਿਨ ਆਪਣਾ ਫੋਕਸ ਉਹਦੇ 'ਤੇ ਰਿਹਾ ਹੈ ਕਿ ਜਿਹੜੇ ਇਤਿਹਾਸਿਕ ਹੋਣ ਗੁਰਦੁਆਰੇ, ਲੇਕਿਨ ਥੋੜ੍ਹੇ ਅਣਗੌਲੇ ਜਿਹੇ ਹੋਣ ਜਾਂ ਆਮ ਜਾਂ ਹਰ ਬੰਦੇ ਨੂੰ ਨਾ ਪਤਾ ਹੋਵੇ। ਜਿਵੇਂ Anandpur sahib 'ਚ ਕੇਸਗੜ੍ਹ ਸਾਹਿਬ ਹੈ, ਜੋ ਮੇਨ ਬੜਾ ਗੁਰਦੁਆਰਾ ਸਾਹਿਬ, ਉਹ ਸਭ ਨੂੰ ਹੀ ਪਤਾ ਹੈ, ਹੋਲੇ ਮਹੱਲੇ 'ਤੇ ਸੰਗਤਾਂ ਆਉਂਦੀਆਂ। ਲੇਕਿਨ ਕੁਛ ਇੱਦਾਂ ਦੇ ਗੁਰਦੁਆਰੇ ਨੇੜੇ ਤੇੜੇ Anandpur sahib ਦੇ ਬਹੁਤ ਹੈ ਜਿਨ੍ਹਾਂ ਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ। ਮੈਂ ਵੀ ਇਹ ਇੱਕ ਦੋ ਦਿਨ ਪਹਿਲਾਂ ਹੀ ਦੇਖਿਆ ਸੀਗਾ ਗੁਰਦੁਆਰਾ ਸਾਹਿਬ, ਉੱਦਾਂ ਇੱਥੋਂ 20 ਵਾਰੀ ਲੰਘੀ ਤੇ ਟੱਪੀ ਦਾ। ਤੇ ਚਲੋ ਇਹ ਤਾਂ ਸੀਗੀ ਗੱਲ ਇੱਕ। ਤੇ ਮੈਂ ਵੈਸੇ ਦੱਸ ਦਿਆਂ ਸੰਗਤਾਂ ਨੂੰ, ਦੇਖਣੇ ਵਾਲਿਆਂ ਨੂੰ, ਵਿਊਅਰਸ ਨੂੰ, ਕਿ ਆਹ ਸਾਹਮਣੇ Anandpur sahib ਵਾਲੀ ਸਾਈਡ ਨੂੰ ਆ ਰਹੀ ਹੈ ਕੀਰਤਪੁਰ ਸਾਹਿਬ ਤੋਂ ਰੋਡ, ਠੀਕ ਹੈ ਜੀ। ਤੇ ਇਹ ਸਿੱਧਾ ਮੇਨ ਰੋਡ ਚੱਲ ਗਿਆ ਇਸ ਸਾਈਡ ਅੱਗੇ। ਇਹ ਆ ਗਿਆ ਆਪਣਾ ਜਿਹੜਾ ਅੰਦਰ ਕੇਸਗੜ੍ਹ ਸਾਹਿਬ ਨੂੰ ਕਹਿ ਲਓ ਜਾਂ ਪੰਜ ਪਿਆਰਾ ਪਾਰਕ ਵਾਲਿਆਂ ਨੂੰ ਕਹਿ ਲਓ ਜਾਂਦਾ ਹੈ। ਉਸ ਤੋਂ ਪਹਿਲਾਂ ਹੀ ਇਹ ਤੁਹਾਨੂੰ ਇੱਥੇ ਗੇਟ ਦਿਖੇਗਾ ਹਰਾ ਤੇ ਬੋਹੜ ਦਾ ਦਰਖਤ ਬੜਾ ਜਿਹਾ। ਇਹ ਹੈ ਜੀ ਉਹ ਇਤਿਹਾਸਿਕ ਸਥਾਨ ਜਿੱਥੇ ਮਹਾਰਾਜ ਨੇ ਚਰਨ ਪਾਏ ਸੀਗੇ। ਫਿਰ ਮਿਲਾਂਗੇ ਜੀ ਅੱਗੇ ਕਿਸੇ ਹੋਰ ਨਵੀਂ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।